ਸਾਹਿਬ ਦੀ ਜਿਹੜੀ ਕੱਲ੍ਹ ਦੀ ਵਿਜ਼ਿਟ ਹੈ, ਉਹਨੂੰ ਮੈਂ ਬਹੁਤ ਸਾਰੇ ਕਾਂਗਰਸ ਵੱਲੋਂ ਕਿਹਾ ਗਿਆ ਕਿ ਊਂਠ ਦੇ ਮੂੰਹ 'ਚ ਜੀਰਾ, ਕਿਸੇ ਵੱਲੋਂ ਕੁਛ ਕਿਹਾ ਗਿਆ, ਕਿਸੇ ਕੋਲ। ਮੈਂ ਤਾਂ ਇਹਨੂੰ ਕੋਝਾ ਮਜ਼ਾਕ ਸਮਝਦਾ, ਕਿਉਂਕਿ ਇਹ ਪਿੰਡਾਂ ਦੇ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲੀ ਇੱਕ ਮੈਂ ਸਮਝਦਾ ਵੀ ਬਹੁਤ ਹੀ ਕੋਝੀ ਹਰਕਤ ਹੈ। ਦੇਖੋ, ਸਾਢੇ ਸੋਲਾਂ ਸੌ ਪਿੰਡ ਅਫੈਕਟ ਹੋਇਆ ਔਰ ਉਸ ਦੇ ਵਿੱਚ ਹਰ ਵਿਅਕਤੀ ਹੈ ਜਿਹੜਾ ਉਹਦੇ ਵਿੱਚ ਅਫੈਕਟਡ ਹੈ, ਚਾਹੇ ਉਹ ਜ਼ਿਮੀਂਦਾਰ ਹੈਗਾ, ਚਾਹੇ ਉਹ ਉੱਥੇ ਦੇ ਕੰਮੀਕਾਰੀ ਹੈਗੇ ਆ, ਚਾਹੇ ਉਹ ਮਿਸਤਰੀ ਲੋਕ ਹੈਗੇ ਆ, ਹਰ ਵਰਗ ਜਿਹੜਾ ਉੱਥੇ ਨੁਕਸਾਨਿਆ ਗਿਆ। ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਚਾਰ ਚਾਰ ਫੁੱਟ ਜਿਹੜੀ ਹੈਗੀ ਆ ਜਾਂ ਅੱਠ ਅੱਠ ਫੁੱਟ ਸਿਲਟ ਚੜ੍ਹ ਗਈ। ਸਿਲਟ ਦੇ ਉੱਤੇ ਜਿਹੜਾ ਹੈਗਾ, ਮੈਂ ਹੁਣ ਉਹ ਕੀ ਸ਼ਬਦ ਵਰਤਾਂ ਕਿ ਕਿਵੇਂ ਉਹਨੂੰ ਉਠਾਉਣਗੇ, ਕਿਵੇਂ ਉਹਨੂੰ ਦੂਰ ਕਰਨਗੇ, ਕਿਵੇਂ ਕਣਕ ਦੀ ਜਿਹੜੀ ਹੈਗੀ ਉੱਥੇ ਬਿਜਾਈ ਹੋਊਗੀ। ਇਸ ਦੇ ਉੱਤੇ ਜਦੋਂ ਬੀਜ ਸਾਰੇ ਖਤਮ ਹੋ ਗਏ, ਤੂੜੀ ਸਾਰੀ ਖਤਮ ਹੋ ਗਈ, ਡੰਗਰ ਵੱਛਾ ਸਾਰਾ ਖਤਮ ਹੋ ਗਿਆ, ਅਠਾਰਾਂ ਸਾਢੇ ਅਠਾਰਾਂ ਸੌ ਪਿੰਡ ਦਾ ਅੰਕੜਾ ਜਿਹੜਾ ਹੈਗਾ, ਮੇਰਾ ਖਿਆਲ ਹੈ ਇੱਕ ਕਰੋੜ ਰੁਪਈਆ ਪਰ ਪਿੰਡ ਜਿਹੜਾ ਹੈਗਾ ਲੋਕਾਂ ਨੂੰ ਆਊਗਾ ਨਹੀਂ। ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਤਾਂ ਜਿੱਥੋਂ ਤੱਕ ਆਪਣੀ ਜ਼ਮੀਨ ਨੂੰ ਸੁਧਾਰਨਾ ਉਹ ਸੁਧਾਰਨਾ ਹੀ ਹੈ। ਸਾਰੇ ਰਸਤੇ ਟੁੱਟ ਗਏ, ਸਾਰੀਆਂ ਡਿਸਪੈਂਸਰੀਆਂ, ਹਸਪੀਟਲ ਖਰਾਬ ਹੋ ਗਏ, ਸਾਰੇ ਜਿਹੜੇ ਹੈਗੇ ਆ ਸਕੂਲ ਜਿਹੜੇ ਹੈਗੇ ਆ ਡਿਸਟਰੋਏ ਹੋ ਗਏ। ਜਦੋਂ ਇਹ ਸਾਰੀਆਂ ਚੀਜ਼ਾਂ ਹੀ ਡੈਮੇਜ ਹੋ ਗਈਆਂ ਤੇ ਅਠਾਰਾਂ ਸੌ ਕਰੋੜ ਰੁਪਏ ਦੇ ਵਿੱਚ ਕੀ ਹੋਊਗਾ? ਮੈਨੂੰ ਲੱਗਦਾ ਹੈ ਕਿ ਜਿਹੜਾ ਸੈਂਟਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਜਾਬ ਤੋਂ ਉਹ ਬਦਲਾ ਉਹੀ ਜਿਹੜਾ ਹੈਗਾ ਚੱਲ ਰਿਹਾ, ਜਿਹੜਾ ਕਿਸਾਨ ਅੰਦੋਲਨ ਵਾਲੀ ਜਿਹੜੀ ਹਾਰ ਹੈ ਉਹ ਕਿਤੇ ਨਾ ਕਿਤੇ ਇਹ ਪਹਿਲੇ ਪਹਿਲੇ ਟਾਈਮਾਂ ਦੇ ਵਿੱਚ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਇੱਥੇ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਕਰਿਆ ਗਿਆ। ਉੱਨੀ ਸੌ ਅਠਾਸੀ ਦੇ ਵਿੱਚ ਪਹਿਲੇ ਜਿਹੜੇ ਹੜ੍ਹ ਆਏ ਸੀ, ਉਸ ਟਾਈਮ ਦੇ ਵਿੱਚ ਤੱਤੇ ਘਾਹ ਦੇ ਵਿੱਚ ਕਹਿ ਲਓ ਰਾਜੀਵ ਗਾਂਧੀ ਜੀ ਇੱਕ ਅਰਬ ਰੁਪਏ ਦਾ, ਸੌ ਕਰੋੜ ਰੁਪਏ ਦੀ ਮਾਲੀ ਇਮਦਾਦ ਜਿਹੜੀ ਹੈਗੀ ਪੰਜਾਬ ਨੂੰ ਐਲਾਨ ਕਰਕੇ ਗਏ ਸੀ। ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ ਮਾਲੀ ਇਮਦਾਦ? ਕੀ ਪੰਜਾਬ ਦੇ ਲੋਕਾਂ ਦੇ ਉੱਤੇ ਲੱਗੀ? ਕੀ ਪੰਜਾਬ ਦੇ ਲੋਕਾਂ ਦੇ ਮੱਲਮ ਲਾਇਆ ਗਿਆ? ਬਿਲਕੁਲ ਨਹੀਂ ਲਾਇਆ ਗਿਆ। ਪੰਜਾਬ ਦੇ ਲੋਕਾਂ ਦਾ ਮੱਲਮ ਜਾਂ ਪੰਜਾਬ ਦੇ ਲੋਕਾਂ ਦੀ ਮਦਦ ਉਹ ਪੰਜਾਬੀਆਂ ਨੇ ਹੀ ਕਰਨੀ ਹੈ, ਪੰਜਾਬ ਦੇ ਲੋਕਾਂ ਨੇ ਹੀ ਕਰਨੀ ਹੈ। ਸਾਹਿਬ ਦੀ ਜਿਹੜੀ ਕੱਲ੍ਹ ਦੀ ਵਿਜ਼ਿਟ ਹੈ, ਉਹਨੂੰ ਮੈਂ ਬਹੁਤ ਸਾਰੇ ਕਾਂਗਰਸ ਵੱਲੋਂ ਕਿਹਾ ਗਿਆ ਕਿ ਊਂਠ ਦੇ ਮੂੰਹ 'ਚ ਜੀਰਾ, ਕਿਸੇ ਵੱਲੋਂ ਕੁਛ ਕਿਹਾ ਗਿਆ, ਕਿਸੇ ਕੋਲ। ਮੈਂ ਤਾਂ ਇਹਨੂੰ ਕੋਝਾ ਮਜ਼ਾਕ ਸਮਝਦਾ, ਕਿਉਂਕਿ ਇਹ ਪਿੰਡਾਂ ਦੇ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲੀ ਇੱਕ ਮੈਂ ਸਮਝਦਾ ਵੀ ਬਹੁਤ ਹੀ ਕੋਝੀ ਹਰਕਤ ਹੈ। ਦੇਖੋ, ਸਾਢੇ ਸੋਲਾਂ ਸੌ ਪਿੰਡ ਅਫੈਕਟ ਹੋਇਆ ਔਰ ਉਸ ਦੇ ਵਿੱਚ ਹਰ ਵਿਅਕਤੀ ਹੈ ਜਿਹੜਾ ਉਹਦੇ ਵਿੱਚ ਅਫੈਕਟਡ ਹੈ, ਚਾਹੇ ਉਹ ਜ਼ਿਮੀਂਦਾਰ ਹੈਗਾ, ਚਾਹੇ ਉਹ ਉੱਥੇ ਦੇ ਕੰਮੀਕਾਰੀ ਹੈਗੇ ਆ, ਚਾਹੇ ਉਹ ਮਿਸਤਰੀ ਲੋਕ ਹੈਗੇ ਆ, ਹਰ ਵਰਗ ਜਿਹੜਾ ਉੱਥੇ ਨੁਕਸਾਨਿਆ ਗਿਆ। ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਚਾਰ ਚਾਰ ਫੁੱਟ ਜਿਹੜੀ ਹੈਗੀ ਆ ਜਾਂ ਅੱਠ ਅੱਠ ਫੁੱਟ ਸਿਲਟ ਚੜ੍ਹ ਗਈ। ਸਿਲਟ ਦੇ ਉੱਤੇ ਜਿਹੜਾ ਹੈਗਾ, ਮੈਂ ਹੁਣ ਉਹ ਕੀ ਸ਼ਬਦ ਵਰਤਾਂ ਕਿ ਕਿਵੇਂ ਉਹਨੂੰ ਉਠਾਉਣਗੇ, ਕਿਵੇਂ ਉਹਨੂੰ ਦੂਰ ਕਰਨਗੇ, ਕਿਵੇਂ ਕਣਕ ਦੀ ਜਿਹੜੀ ਹੈਗੀ ਉੱਥੇ ਬਿਜਾਈ ਹੋਊਗੀ। ਇਸ ਦੇ ਉੱਤੇ ਜਦੋਂ ਬੀਜ ਸਾਰੇ ਖਤਮ ਹੋ ਗਏ, ਤੂੜੀ ਸਾਰੀ ਖਤਮ ਹੋ ਗਈ, ਡੰਗਰ ਵੱਛਾ ਸਾਰਾ ਖਤਮ ਹੋ ਗਿਆ, ਅਠਾਰਾਂ ਸਾਢੇ ਅਠਾਰਾਂ ਸੌ ਪਿੰਡ ਦਾ ਅੰਕੜਾ ਜਿਹੜਾ ਹੈਗਾ, ਮੇਰਾ ਖਿਆਲ ਹੈ ਇੱਕ ਕਰੋੜ ਰੁਪਈਆ ਪਰ ਪਿੰਡ ਜਿਹੜਾ ਹੈਗਾ ਲੋਕਾਂ ਨੂੰ ਆਊਗਾ ਨਹੀਂ। ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਤਾਂ ਜਿੱਥੋਂ ਤੱਕ ਆਪਣੀ ਜ਼ਮੀਨ ਨੂੰ ਸੁਧਾਰਨਾ ਉਹ ਸੁਧਾਰਨਾ ਹੀ ਹੈ, ਸਾਰੇ ਰਸਤੇ ਟੁੱਟ ਗਏ, ਸਾਰੀਆਂ ਡਿਸਪੈਂਸਰੀਆਂ, ਹਸਪੀਟਲ ਖਰਾਬ ਹੋ ਗਏ, ਸਾਰੇ ਜਿਹੜੇ ਹੈਗੇ ਆ ਸਕੂਲ ਜਿਹੜੇ ਹੈਗੇ ਆ ਡਿਸਟਰੋਏ ਹੋ ਗਏ। ਜਦੋਂ ਇਹ ਸਾਰੀਆਂ ਚੀਜ਼ਾਂ ਹੀ ਡੈਮੇਜ ਹੋ ਗਈਆਂ ਤੇ ਅਠਾਰਾਂ ਸੌ ਕਰੋੜ ਰੁਪਏ ਦੇ ਵਿੱਚ ਕੀ ਹੋਊਗਾ? ਮੈਨੂੰ ਲੱਗਦਾ ਹੈ ਕਿ ਜਿਹੜਾ ਸੈਂਟਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਜਾਬ ਤੋਂ ਉਹ ਬਦਲਾ ਉਹੀ ਜਿਹੜਾ ਹੈਗਾ ਚੱਲ ਰਿਹਾ, ਜਿਹੜਾ ਕਿਸਾਨ ਅੰਦੋਲਨ ਵਾਲੀ ਜਿਹੜੀ ਹਾਰ ਹੈ ਉਹ ਕਿਤੇ ਨਾ ਕਿਤੇ ਪਹਿਲੇ ਪਹਿਲੇ ਟਾਈਮਾਂ ਦੇ ਵਿੱਚ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਇੱਥੇ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਕਰਿਆ ਗਿਆ। ਉੱਨੀ ਸੌ ਅਠਾਸੀ ਦੇ ਵਿੱਚ ਪਹਿਲੇ ਜਿਹੜੇ ਹੜ੍ਹ ਆਏ ਸੀ, ਉਸ ਟਾਈਮ ਦੇ ਵਿੱਚ ਤੱਤੇ ਘਾਹ ਦੇ ਵਿੱਚ ਕਹਿ ਲਓ ਰਾਜੀਵ ਗਾਂਧੀ ਜੀ ਇੱਕ ਅਰਬ ਰੁਪਏ ਦਾ ਸੌ ਕਰੋੜ ਰੁਪਏ ਦੀ ਮਾਲੀ ਇਮਦਾਦ ਜਿਹੜੀ ਹੈਗੀ ਪੰਜਾਬ ਨੂੰ ਐਲਾਨ ਕਰਕੇ ਗਏ ਸੀ। ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ ਮਾਲੀ ਇਮਦਾਦ? ਕੀ ਪੰਜਾਬ ਦੇ ਲੋਕਾਂ ਦੇ ਉੱਤੇ ਲੱਗੀ? ਕੀ ਪੰਜਾਬ ਦੇ ਲੋਕਾਂ ਦੇ ਮੱਲਮ ਲਾਇਆ ਗਿਆ? ਬਿਲਕੁਲ ਨਹੀਂ ਲਾਇਆ ਗਿਆ। ਪੰਜਾਬ ਦੇ ਲੋਕਾਂ ਦਾ ਮੱਲਮ ਜਾਂ ਪੰਜਾਬ ਦੇ ਲੋਕਾਂ ਦੀ ਮਦਦ ਉਹ ਪੰਜਾਬੀਆਂ ਨੇ ਹੀ ਕਰਨੀ ਹੈ, ਪੰਜਾਬ ਦੇ ਲੋਕਾਂ ਨੇ ਹੀ ਕਰਨੀ ਹੈ। ਸਾਹਿਬ ਦੀ ਜਿਹੜੀ ਕੱਲ੍ਹ ਦੀ ਵਿਜ਼ਿਟ ਹੈ ਉਹਨੂੰ ਮੈਂ ਬਹੁਤ ਸਾਰੇ ਕਾਂਗਰਸ ਵੱਲੋਂ ਕਿਹਾ ਗਿਆ ਕਿ ਊਂਠ ਦੇ ਮੂੰਹ 'ਚ ਜੀਰਾ, ਕਿਸੇ ਵੱਲੋਂ ਕੁਛ ਕਿਹਾ ਗਿਆ, ਕਿਸੇ ਕੋਲ। ਮੈਂ ਤਾਂ ਇਹਨੂੰ ਕੋਝਾ ਮਜ਼ਾਕ ਸਮਝਦਾ, ਕਿਉਂਕਿ ਪਿੰਡਾਂ ਦੇ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਵਾਲੀ ਇੱਕ ਮੈਂ ਸਮਝਦਾ ਵੀ ਬਹੁਤ ਹੀ ਕੋਝੀ ਹਰਕਤ ਹੈ। ਦੇਖੋ, ਸਾਢੇ ਸੋਲਾਂ ਸੌ ਪਿੰਡ ਅਫੈਕਟ ਹੋਇਆ ਔਰ ਉਸ ਦੇ ਵਿੱਚ ਹਰ ਵਿਅਕਤੀ ਹੈ ਜਿਹੜਾ ਉਹਦੇ ਵਿੱਚ ਅਫੈਕਟਡ ਹੈ, ਚਾਹੇ ਉਹ ਜ਼ਿਮੀਂਦਾਰ ਹੈਗਾ, ਚਾਹੇ ਉਹ ਉੱਥੇ ਦੇ ਕੰਮੀਕਾਰੀ ਹੈਗੇ ਆ, ਚਾਹੇ ਉਹ ਮਿਸਤਰੀ ਲੋਕ ਹੈਗੇ ਆ, ਹਰ ਵਰਗ ਜਿਹੜਾ ਉੱਥੇ ਨੁਕਸਾਨਿਆ ਗਿਆ। ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਚਾਰ ਚਾਰ ਫੁੱਟ ਜਿਹੜੀ ਹੈਗੀ ਆ ਜਾਂ ਅੱਠ ਅੱਠ ਫੁੱਟ ਸਿਲਟ ਚੜ੍ਹ ਗਈ। ਸਿਲਟ ਦੇ ਉੱਤੇ ਜਿਹੜਾ ਹੈਗਾ, ਮੈਂ ਹੁਣ ਉਹ ਕੀ ਸ਼ਬਦ ਵਰਤਾਂ ਕਿ ਕਿਵੇਂ ਉਹਨੂੰ ਉਠਾਉਣਗੇ, ਕਿਵੇਂ ਉਹਨੂੰ ਦੂਰ ਕਰਨਗੇ, ਕਿਵੇਂ ਕਣਕ ਦੀ ਜਿਹੜੀ ਹੈਗੀ ਉੱਥੇ ਬਿਜਾਈ ਹੋਊਗੀ। ਇਸ ਦੇ ਉੱਤੇ ਜਦੋਂ ਬੀਜ ਸਾਰੇ ਖਤਮ ਹੋ ਗਏ, ਤੂੜੀ ਸਾਰੀ ਖਤਮ ਹੋ ਗਈ, ਡੰਗਰ ਵੱਛਾ ਸਾਰਾ ਖਤਮ ਹੋ ਗਿਆ, ਅਠਾਰਾਂ ਸਾਢੇ ਅਠਾਰਾਂ ਸੌ ਪਿੰਡ ਦਾ ਅੰਕੜਾ ਜਿਹੜਾ ਹੈਗਾ, ਮੇਰਾ ਖਿਆਲ ਹੈ ਇੱਕ ਕਰੋੜ ਰੁਪਈਆ ਪਰ ਪਿੰਡ ਜਿਹੜਾ ਹੈਗਾ ਲੋਕਾਂ ਨੂੰ ਆਊਗਾ ਨਹੀਂ। ਇਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਕਿਸਾਨਾਂ ਨੇ ਤਾਂ ਜਿੱਥੋਂ ਤੱਕ ਆਪਣੀ ਜ਼ਮੀਨ ਨੂੰ ਸੁਧਾਰਨਾ ਉਹ ਸੁਧਾਰਨਾ ਹੀ ਹੈ। ਸਾਰੇ ਰਸਤੇ ਟੁੱਟ ਗਏ, ਸਾਰੀਆਂ ਡਿਸਪੈਂਸਰੀਆਂ, ਹਸਪੀਟਲ ਖਰਾਬ ਹੋ ਗਏ, ਸਾਰੇ ਜਿਹੜੇ ਹੈਗੇ ਆ ਸਕੂਲ ਜਿਹੜੇ ਹੈਗੇ ਆ ਡਿਸਟਰੋਏ ਹੋ ਗਏ। ਜਦੋਂ ਇਹ ਸਾਰੀਆਂ ਚੀਜ਼ਾਂ ਹੀ ਡੈਮੇਜ ਹੋ ਗਈਆਂ ਤੇ ਅਠਾਰਾਂ ਸੌ ਕਰੋੜ ਰੁਪਏ ਦੇ ਵਿੱਚ ਕੀ ਹੋਊਗਾ? ਮੈਨੂੰ ਲੱਗਦਾ ਹੈ ਕਿ ਜਿਹੜਾ ਸੈਂਟਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਜਾਬ ਤੋਂ ਉਹ ਬਦਲਾ ਉਹੀ ਜਿਹੜਾ ਹੈਗਾ ਚੱਲ ਰਿਹਾ, ਜਿਹੜਾ ਕਿਸਾਨ ਅੰਦੋਲਨ ਵਾਲੀ ਜਿਹੜੀ ਹਾਰ ਹੈ ਉਹ ਕਿਤੇ ਨਾ ਕਿਤੇ ਪਹਿਲੇ ਪਹਿਲੇ ਟਾਈਮਾਂ ਦੇ ਵਿੱਚ ਕਾਂਗਰਸ ਵੱਲੋਂ ਵੀ ਜਿਹੜਾ ਹੈਗਾ ਇੱਥੇ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਕਰਿਆ ਗਿਆ। ਉੱਨੀ ਸੌ ਅਠਾਸੀ ਦੇ ਵਿੱਚ ਪਹਿਲੇ ਜਿਹੜੇ ਹੜ੍ਹ ਆਏ ਸੀ, ਉਸ ਟਾਈਮ ਦੇ ਵਿੱਚ ਤੱਤੇ ਘਾਹ ਦੇ ਵਿੱਚ ਕਹਿ ਲਓ ਰਾਜੀਵ ਗਾਂਧੀ ਜੀ ਇੱਕ ਅਰਬ ਰੁਪਏ ਦਾ ਸੌ ਕਰੋੜ ਰੁਪਏ ਦੀ ਮਾਲੀ ਇਮਦਾਦ ਜਿਹੜੀ ਹੈਗੀ ਪੰਜਾਬ ਨੂੰ ਐਲਾਨ ਕਰਕੇ ਗਏ ਸੀ। ਮੈਂ ਪੁੱਛਣਾ ਚਾਹੁੰਦਾ ਉਹ ਕਿੱਥੇ ਆ ਮਾਲੀ ਇਮਦਾਦ? ਕੀ ਪੰਜਾਬ ਦੇ ਲੋਕਾਂ ਦੇ ਉੱਤੇ ਲੱਗੀ? ਕੀ ਪੰਜਾਬ ਦੇ ਲੋਕਾਂ ਦੇ ਮੱਲਮ ਲਾਇਆ ਗਿਆ? ਬਿਲਕੁਲ ਨਹੀਂ ਲਾਇਆ ਗਿਆ। ਪੰਜਾਬ ਦੇ ਲੋਕਾਂ ਦਾ ਮੱਲਮ ਜਾਂ ਪੰਜਾਬ ਦੇ ਲੋਕਾਂ ਦੀ ਮਦਦ ਉਹ ਪੰਜਾਬੀਆਂ ਨੇ ਹੀ ਕਰਨੀ ਹੈ, ਪੰਜਾਬ ਦੇ ਲੋਕਾਂ ਨੇ ਹੀ ਕਰਨੀ ਹੈ।